Kalanaur Shiv ਮੰਦਰ ਦੇ ਸ਼ਿਵਲਿੰਗ ਤੇ ਹੋਈ ਬੇਅਦਬੀ। ਜ਼ਿਲ੍ਹਾ ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਕਲਾਨੌਰ ਦੇ ਪ੍ਰਾਚੀਨ ਸ਼ਿਵ ਮੰਦਰ ਵਿੱਚ ਅੱਜ ਦੁਪਹਿਰ ਉਸ ਸਮੇਂ ਹਿੰਦੂ ਸ਼ਿਵ ਭਗਤਾਂ 'ਚ ਭਾਰੀ ਰੋਸ ਪਾਇਆ ਗਿਆ, ਜਦੋਂ ਇੱਕ ਵੀਡੀਓ ਵਾਇਰਲ ਹੋ ਗਈ, ਜਿਸ ਵਿੱਚ ਇੱਕ ਨੌਜਵਾਨ ਵੱਲੋਂ ਪ੍ਰਾਚੀਨ ਸ਼ਿਵਲਿੰਗ ਉੱਤੇ ਪੁੱਠੇ ਸਿੱਧੇ ਲੰਮੇ ਪੈ ਕੇ, ਪੈਰ ਰੱਖ ਕੇ ਅਤੇ ਵੱਖ-ਵੱਖ ਤਰ੍ਹਾਂ ਉਸ ਦੀ ਬੇਅਦਬੀ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਈ ਹੈ। ਕਲਾਨੌਰ ਮੰਦਿਰ ਟਰੱਸਟ ਦੇ ਪ੍ਰਧਾਨ ਅਮਰਜੀਤ ਖੁੱਲਰ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਵੀ ਸੀਸੀਟੀਵੀ ਕੈਮਰੇ ਵਿੱਚ ਵੇਖਣ ਤੇ ਪਤਾ ਲੱਗਾ ਹੈ ਕਿ ਇਹ ਬੇਅਦਬੀ ਹੋਈ ਹੈ। ਅਸੀਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਇਸ ਸੰਬੰਧੀ ਪੰਜਾਬ ਪੁਲਿਸ ਦੇ ਡੀਐਸਪੀ ਭਾਰਤ ਭੂਸ਼ਣ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅੱਜ ਦੁਪਹਿਰੇ ਇੱਕ ਨੌਜਵਾਨ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਗਈ, ਜੋ ਪ੍ਰਾਚੀਨ ਸ਼ਿਵ ਮੰਦਿਰ ਵਿਖੇ ਇਹ ਬੇਅਦਬੀ ਹੋਈ ਹੈ, ਜਿਸ ਨਾਲ ਸ਼ਿਵ ਭਗਤਾਂ ਤੇ ਹਿੰਦੂ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਗਿਆ। ਪੁਲਿਸ ਨੇ ਉਸ ਵਿਅਕਤੀ ਖਿਲਾਫ ਧਾਰਾ ਨੌ ਸੌ ਪਚਾਨਵੇਂ ਏ ਲਗਾ ਕੇ ਮੁਕੱਦਮਾ ਦਰਜ ਕਰ ਲਿਆ ਹੈ।
भगवान भोलेनाथ की जय। भगवान भोलेनाथ हमारे जो हैं श्रद्धा और विश्वास के प्रतीक हैं। यहाँ भगवान भोलेनाथ जो यहाँ पर विराजमान हैं, यहाँ सुबह प्रातः चार बजे से और चार बजे से स्नान धारा चलती रहती है, पर्यंत बारह बजे तक यहाँ जो है स्नान विधिवत तरीके से यहाँ तक पूरा दिन जो है पूजन होता है। और आज के दिन यहाँ पर भगवान भोलेनाथ का <clears throat> पूजन होने के बाद पश्चात यहाँ पर सफाई का कार्यक्रम चल रहा था। उसी दौरान एक मेंटली अपसेट जो बंदा था, पागल है, वह बंदा यहाँ पर आकर ऊपर चढ़ के भगवान के ऊपर से नीचे, नीचे से ऊपर यहाँ पर पैर लगा दिया उसने, जिससे जो यहाँ पर संगत आते हैं बहुत से भगवान से के प्रति जो विश्वास भावना श्रद्धा रखने वाले, उनके मन की भावना को बहुत ठेस पहुंची हुई है, जो कि यह अभद्र तरीके से यह बिल्कुल अच्छा व्यवहार नहीं है।
ਮੈਂ ਜੀ ਅਮਰਜੀਤ ਖੁੱਲਰ ਬੋਲ ਰਿਹਾ, ਮੰਦਰ ਸ਼ਿਵਾਲਾ ਸ਼ਿਵ ਜੀ ਮਹਾਰਾਜ ਕਮੇਟੀ ਦਾ ਪ੍ਰਧਾਨ। ਇਹ ਕੋਈ ਬਾਰਾਂ ਕੁ ਵਜੇ ਦੀ ਗੱਲ ਆ, ਆਪਾਂ ਨਾ ਕਠਾਰੀ ਮੰਦਿਰ ਸ਼ਿਵ ਜੀ ਮਹਾਰਾਜ ਦੀ ਮੂਰਤੀ ਦੀ ਸਥਾਪਨਾ ਹੋਣ ਡਈ ਆ, ਆਪਾਂ ਉੱਥੇ ਆ ਸਾਰੀ ਕਮੇਟੀ। ਸਾਨੂੰ ਕਿਸੇ ਨੇ ਉੱਥੋਂ ਫੋਨ ਕੀਤਾ ਵੀ ਇਸ ਤਰ੍ਹਾਂ ਦਾ ਮੰਦਰ ਆ ਘਟਨਾ ਹੋਈ ਆ। ਆਪਾਂ ਉੱਥੋਂ ਇਸੇ ਉਸੇ ਵੇਲੇ ਵਾਪਸ ਆਏ ਆ। ਜਦੋਂ ਵਾਪਸ ਆਣ ਕੇ ਵੇਖਿਆ, ਪੰਡਤ ਜੀ ਨੇ ਉਹਨਾਂ ਨੂੰ ਬਾਹਰ ਕੱਢਿਆ। ਉਹ ਮੁੰਡੇ ਨੂੰ ਜਦੋਂ ਆਪਾਂ ਅੰਦਰ ਫਿਰ ਆਪਣੇ ਕੀ ਜਿਹੜੇ ਕੈਮਰੇ ਵੇਖੇ ਨੇ, ਉਹ ਮੁੰਡਾ ਅੰਦਰ ਪਹਿਲਾਂ ਦਸ ਮਿੰਟ ਖਲੋਤਾ ਰਿਹਾ ਹੱਥ ਜੋੜ ਕੇ। ਉਸ ਤੋਂ ਬਾਅਦ ਉਹਨੇ ਅੰਦਰ ਛਾਲ ਮਾਰੀ ਆ, ਪਹਿਲਾਂ ਪੁੱਠਾ ਫਿਰ ਸਿੱਧਾ, ਫਿਰ ਉਹ ਮਹਾਰਾਜ ਦੇ ਉੱਪਰ ਮਤਲਬ ਕਿ ਪੈਰ ਲੱਗੇ ਉੱਪਰ ਚੜ੍ਹਿਆ, ਫਿਰ ਉਹ ਬਾਹਰ ਆਇਆ। ਇਹਨੇ ਉਹ ਘਟਨਾ ਤਾਂ ਬਹੁਤ ਮਾੜੀ ਕੀਤੀ ਆ, ਪਰ ਅਸੀਂ ਜਦੋਂ ਇੱਥੇ ਇਕੱਠੇ ਹੋਣ ਕੇ ਵੇਖਿਆ ਆਣ ਕੇ ਕੈਮਰੇ ਵਿੱਚ ਤੇ ਉਹ ਬਿਲਕੁਲ ਦਰੁਸਤ ਪਾਇਆ ਗਿਆ, ਵਾਕਈ ਉੱਪਰ ਚੜ੍ਹਿਆ, ਉਹ ਪੁੱਠਾ ਸਿੱਧਾ ਵੀ ਹੋ ਗਿਆ, ਉਹਨੇ ਉੱਤੇ ਲੇਟਿਆ। ਇਹ ਘਟਨਾ ਹੋਈ। ਉਸ ਤੋਂ ਬਾਅਦ ਆਪਾਂ ਉਸੇ ਵੇਲੇ ਐਸ ਐਚ ਸਾਹਿਬ ਖਲੋਤੇ ਨੇ, ਮੈਂ ਉਹਨਾਂ ਨੂੰ ਫੋਨ ਕੀਤਾ, ਦਰਖਾਸਤ ਵੀ ਭੇਜੀ ਉਸੇ ਵੇਲੇ ਦੇ ਦਿੱਤੀ ਹੈ। ਫਿਰ ਡਿਪਟੀ ਸਾਹਿਬ ਨਾਲ ਗੱਲ ਆਈ ਵੀ ਉਸੇ ਵੇਲੇ ਹੁਣ ਮੌਕੇ 'ਤੇ ਆ ਗਏ ਨੇ। ਅਸੀਂ ਇਹਨਾਂ ਦੀ ਜਿਹੜੀ ਬਣਦੀ ਕਾਰਵਾਈ ਉਹਨਾਂ ਕਿ ਉਹ ਤੇ ਕਰੋ, ਜੇ ਉਹ ਸ਼ਦਾਈ ਆ ਜਾਂ ਕੁਛ ਵੀ ਆ, ਉਹ ਤੇ ਇਹਨੇ ਮਾੜੀ ਗੱਲ ਕੀਤੀ ਆ, ਇਹ ਆਪਣੇ ਧਰਮ ਨੂੰ ਠੇਸ ਪਹੁੰਚੀ ਆ, ਸਿੱਖ ਭਗਤਾਂ ਵਿੱਚ ਵੀ ਗਈ ਆ। ਦੂਜੇ ਵੱਲ ਇਹਨੇ ਜਿਹੜੀ ਬੇਅਦਬੀ ਕੀਤੀ ਆ, ਇਹਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ।
ਇਹ ਅੱਜ ਸਵੇਰ ਦੀ ਘਟਨਾ ਕਿੰਨੇ ਕੁ ਵਜੇ?
ਬਾਰਾਂ ਬਾਰਾਂ ਵਜੇ।
ਬਾਰਾਂ ਕੁ ਵਜੇ ਦੇ ਸਵੇਰ ਦੀ ਜਿਹੜੀ ਹੈ ਇਹ ਘਟਨਾ ਸੀ। ਉਸ ਵੇਲੇ ਮੰਦਿਰ ਦੇ ਅੰਦਰ ਜਿਹੜਾ ਪ੍ਰਮਾਈਜ਼ਸ ਦੇ ਵਿੱਚ ਵੀ ਦੋ ਤਿੰਨ ਜਿਹੜੇ ਆਦਮੀ ਆ ਬੈਠੇ ਹੋਏ ਸੀ। ਇਹ ਜਿਹੜਾ ਵਿਅਕਤੀ ਸ਼ਿਵ ਕੁਮਾਰ ਸਨ of Satpal ਆ, ਜਿਹਨੇ ਇਹ ਸਾਰੀ ਹਰਕਤ ਕੀਤੀ ਆ, ਉਹ ਮੰਦਿਰ ਦੇ ਬਾਹਰ ਹੀ ਜਿਹੜੀ ਆ ਰੇਹੜੀ ਲਗਾਉਂਦਾ। ਉਹ ਵੀਹ ਕੁ ਸਾਲ ਉਮਰ ਆ ਔਰ ਅਠਾਰਾਂ ਕੁ ਸਾਲ ਤੋਂ ਜਿਹੜਾ ਲਗਾਤਾਰ ਉਹਦਾ ਮੈਂਟਲੀ ਇਲਾਜ ਚੱਲ ਰਿਹਾ ਔਰ ਕਾਫੀ ਪਰਸੈਂਟ ਹੈ ਜਿਹੜਾ ਉਹ ਮੈਂਟਲ ਹੈ। ਤੇ ਉਹਦਾ ਫਾਦਰ ਵੀ ਜਿਹੜਾ ਅੱਜ ਕੁਛ ਦਿਨਾਂ ਦੀ ਉਹਦੀ ਮੈਡੀਸਨ ਜਿਹੜੀ ਆ ਮੁੱਕੀ ਹੋਈ ਸੀ, ਅੱਜ ਉਹ ਅੰਮ੍ਰਿਤਸਰ ਮੈਡੀਸਨ ਲੈ ਕੇ ਗਿਆ ਸੀ। ਉਹ ਇੱਥੇ ਆਲੇ ਦੁਆਲੇ ਪਤਾ ਕਰਨ ਤੇ ਲੱਗਾ ਕਿ ਉਹਨੇ ਇੱਕ ਦੋ ਵਾਰੀ ਕਿਸੇ ਨੂੰ ਹਿੱਟ ਕਰਨ ਦੀ ਇੱਟ ਨਾਲ ਕੋਸ਼ਿਸ਼ ਕੀਤੀ। ਮੈਂਟਲੀ ਪਰਸੈਂਟੇਜ ਉਹਦੀ ਕਾਫੀ ਜ਼ਿਆਦਾ ਮੈਂਟਲ ਹੈ। ਫਿਲਹਾਲ ਅਸੀਂ ਦੋ ਸੌ ਪਚਾਨਵੇਂ ਏ ਦੇ ਤਹਿਤ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਤੇ ਨਾਲ ਹੀ ਉਹਦਾ ਗੁਰੂ ਨਾਨਕ ਦੇਵ ਹਸਪੀਟਲ ਤੋਂ ਉਹਦਾ ਮੈਡੀਕਲ ਚੈੱਕਅਪ ਕਰਾ ਕੇ ਫਰਦਰ ਉਹਦੀ ਜਿਹੜੀ ਕਾਰਵਾਈ ਆ ਅਮਲ 'ਚ ਲਿਆਵਾਂਗੇ। ਜਿਹੜੇ ਬੰਦਾ ਐਪਰੀਹੈਂਡ ਕੀਤਾ, ਉਹਦਾ ਪਹਿਲਾਂ ਮੈਡੀਕਲ ਜਿਹੜਾ ਕਰਾਇਆ ਜਾਣਾ ਜ਼ਰੂਰੀ ਹੈ, ਕਿਉਂਕਿ ਕਾਫੀ ਪਰਸੈਂਟੇਜ ਜਿਹੜੀ ਆ ਉਹਦੀ ਜਿਹੜੀ ਮੈਂਟਲੀ ਸਥਿਤੀ ਠੀਕ ਨਹੀਂ ਲੱਗ ਰਹੀ ਔਰ ਉਹਦਾ ਮੈਡੀਕਲ ਜਿਹੜਾ ਕਰਾ ਕੇ ਉਸ ਤੋਂ ਬਾਅਦ ਹੀ ਉਹਨੂੰ ਅਰੈਸਟ ਕੀਤਾ ਜਾਏਗਾ।
ਦੂਸਰੇ ਪਾਸੇ ਸ਼ਿਵ ਭਗਤਾਂ ਵੱਲੋਂ ਨਰਿੰਦਰ ਵਿਜ ਨੀਤੀ ਨੇ ਪ੍ਰੈਸ ਨੂੰ ਜਾਣਕਾਰੀ ਦਿੱਤੀ, ਜੋ ਇਹ ਮੰਦਿਰ ਵਿੱਚ ਘਿਨਾਉਣੀ ਹਰਕਤ ਹੋਈ ਹੈ, ਉਸ ਸੰਬੰਧੀ ਅਸੀਂ ਨਾਇਬ ਤਹਿਸੀਲਦਾਰ ਰਾਜਪ੍ਰਿਤਪਾਲ ਸਿੰਘ ਨੂੰ ਐਸਡੀਐਮ ਦੀ ਤਰਫ ਮੰਦਰ ਟਰਸਟ ਕਮੇਟੀ ਦੇ ਵਿਰੁੱਧ ਮੰਗ ਪੱਤਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਸ ਵਿੱਚ ਸਾਰਾ ਕਸੂਰ ਟਰਸਟ ਦਾ ਹੈ, ਇਹ ਸਾਰੀ ਕਾਰਵਾਈ ਟਰਸਟ ਦੇ ਖਿਲਾਫ ਹੋਣੀ ਚਾਹੀਦੀ ਹੈ।
ਇਹ ਇੱਕ ਬਹੁਤ ਮੰਦਭਾਗੀ ਘਟਨਾ, ਜਿਹੜਾ ਕਿ ਇੱਕ ਮੈਂਟਲੀ ਅਪਸੈਟ ਬੰਦੇ ਨੇ ਭੋਲੇਨਾਥ ਦੇ ਸ਼ਿਵਲਿੰਗ ਦੇ ਉੱਤੇ ਚੜ੍ਹ ਕੇ ਬੇਅਦਬੀ ਕੀਤੀ ਆ। ਗਰਭ ਗ੍ਰਹਿ ਦੇ ਅੰਦਰ ਜਾ ਕੇ ਉਹ ਸ਼ਿਵਲਿੰਗ ਦੇ ਉੱਤੇ ਚੜ੍ਹਿਆ, ਜਿਸ ਦੀਆਂ ਵੀਡੀਓ ਸਾਰੇ ਆਪਾਂ ਦੇਖ ਰਹੇ ਹਾਂ, ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਗਈਆਂ ਹੁਣ ਤੇ, ਜੋ ਕਿ ਇੱਕ ਬਹੁਤ ਮੰਦਭਾਗੀ ਘਟਨਾ। ਇਹ ਸਰਾਸਰ ਮੈਂ ਇਹੋ ਕਵਾਂਗਾ ਕਿ ਉਹ ਬੰਦਾ ਤੇ ਮੈਂਟਲੀ ਅਪਸੈਟ ਸੀਗਾ, ਬਟ ਟਰਸਟ ਕਿੱਥੇ ਸੀਗੀ?
ਜ਼ਿੰਮੇਵਾਰ ਕਿਹਨੂੰ ਮੰਨਦੇ?
ਆਪਾਂ ਟਰਸਟ ਨੂੰ ਜ਼ਿੰਮੇਵਾਰ ਮੰਨਾਂਗੇ, ਸਿੱਧੇ ਤੌਰ ਤੇ ਟਰਸਟ ਜ਼ਿੰਮੇਵਾਰ ਹੈ ਜੀ, ਕਿਉਂਕਿ ਨਾ ਗਰਭ ਗ੍ਰਹਿ ਦੇ ਅੰਦਰ ਪੁਜਾਰੀ ਮੌਜੂਦ ਆ। ਅਗਰ ਉਹ ਬੰਦਾ ਮੈਂਟਲੀ ਅਪਸੈਟ ਸੀਗਾ, ਉਹ ਗਰਭ ਗਰਭ ਗ੍ਰਹਿ ਦੇ ਅੰਦਰ ਚਲਾ ਕਿੱਦਾਂ ਗਿਆ? ਗਰਭ ਗ੍ਰਹਿ ਦੇ ਅੰਦਰ ਜਾ ਕੇ ਉਹਨੇ ਇਹ ਵੀ ਨਹੀਂ ਕਿ ਇੱਕ ਸੈਕਿੰਡ ਜਾਂ ਦੋ ਸੈਕਿੰਡ, ਦਸ ਸੈਕਿੰਡ, ਉਹਨੇ ਪੰਦਰਾਂ ਵੀਹ ਮਿੰਟ ਤਾਂਡਵ ਕੀਤਾ ਉੱਥੇ। ਉੱਥੇ ਉਹਨਾਂ ਨੂੰ ਦੇਖਣ ਵਾਲਾ ਕੋਈ ਵੀ ਨਹੀਂ, ਉਸ ਬੰਦੇ ਨੂੰ ਉੱਥੇ ਦੇਖਣ ਵਾਲਾ ਕੋਈ ਮੌਜੂਦ ਹੀ ਨਹੀਂ ਕਿ ਜਿਹੜਾ ਉਹਨੂੰ ਹਟਾ ਸਕੇ। ਪੰਦਰਾਂ ਵੀਹ ਮਿੰਟ ਬੰਦਾ ਉਹ ਉੱਥੇ ਘੁੰਮਦਾ ਰਿਹਾ ਸ਼ਿਵਲਿੰਗ ਦੇ ਉੱਪਰ ਚੜ੍ਹ ਕੇ। ਉਸ ਤੋਂ ਬਾਅਦ ਨਾ ਉੱਥੇ ਕੋਈ ਪੁਜਾਰੀ, ਨਾ ਉੱਥੇ ਕੋਈ ਸਿਕਿਉਰਿਟੀ ਗਾਰਡ, ਨਾ ਉੱਥੇ ਟਰਸਟ ਦਾ ਕੋਈ ਟਰਸਟੀ। ਕੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ? ਇਹ ਆਪਣੇ ਤੋਂ ਮਿੱਟੀ ਝਾੜਨ ਵਾਸਤੇ ਸਮਝ ਚ ਆਉਂਦਾ ਪਿਆ ਕਿ ਇਹ ਪੁਲਿਸ ਤੋਂ ਉਸ ਮੈਂਟਲੀ ਅਪਸੈਟ ਬੰਦੇ ਤੇ, ਜਿਹੜਾ ਕਿ ਬੰਦੇ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ, ਉਹਦੇ ਤੇ ਪਰਚਾ ਦੇ ਰਿਹਾ। ਜਦ ਕਿ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹ ਪਰਚਾ ਤੇ ਸਿੱਧਾ ਸਿੱਧਾ ਟਰਸਟ ਤੇ ਬਣਦਾ। ਬੇਅਦਬੀ ਤੇ ਟਰਸਟ ਨੇ ਕੀਤੀ, ਜ਼ਿੰਮੇਵਾਰੀ ਫਿਕਸ ਟਰਸਟ ਦੀ ਹੁੰਦੀ ਹੈ ਇਹਦੇ ਉੱਤੇ, ਕਿਉਂਕਿ ਟਰਸਟ ਦੀ ਹੀ ਜ਼ਿੰਮੇਵਾਰੀ, ਟਰਸਟ ਦੀ ਜ਼ਿੰਮੇਵਾਰੀ ਸਿਰਫ ਪੈਸੇ ਉਗਰਾਣਾ ਨਹੀਂ ਹੈ, ਉੱਥੋਂ ਮੰਦਿਰ ਨੂੰ ਮੈਨੇਜ ਕਰਨਾ, ਮੰਦਿਰ ਦੀ ਮਰਿਆਦਾ ਨੂੰ ਕਾਇਮ ਰੱਖਣਾ। ਕੀ ਇਹ ਟਰਸਟ ਦਾ ਕੋਈ ਬੰਦਾ ਜ਼ਿੰਮੇਵਾਰੀ ਲੈਣ ਲਈ ਤਿਆਰ ਹੈ? ਇਹ ਜਿਹੜੀ ਗਲਤ ਗੱਲ ਹੈ, ਇਹਦੇ ਨਾਲ ਭੋਲੇ ਭੋਲੇਨਾਥ ਦੇ ਭਗਤਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ। ਇਹ ਸਿੱਧੇ ਤੌਰ ਤੇ ਜਿਹੜੀ ਬੇਅਦਬੀ ਦੀ ਜਿਹੜੀ ਘਟਨਾ ਵਾ, ਇਹ ਦਾ ਸਾਰੀ ਸਾਰੀ ਜ਼ਿੰਮੇਵਾਰੀ ਟਰਸਟ ਦੀ ਬਣਦੀ ਆ। ਇਹਦੇ ਮੁਤਲਕ ਅਸੀਂ ਐਸਡੀਐਮ ਸਾਹਿਬ ਨੂੰ ਆਲਰੇਡੀ ਦਰਖਾਸਤ ਦੇ ਆਏ ਆ ਬਜਰੀਆ ਤਹਿਸੀਲਦਾਰ ਸਾਹਿਬ, ਕਿਉਂਕਿ ਅੱਜ ਉਹਨਾਂ ਦੀ ਸ਼ਾਇਦ ਉਹਨਾਂ ਕੋਲ ਚਾਰਜ ਦੀਨਾਨਗਰ ਦਾ ਵੀ ਆ, ਜੋ ਉੱਥੇ ਸੀਗੇ ਤੇ ਉਹਨਾਂ ਦੇ ਵਾਇਆ ਨਾਇਬ ਤਹਿਸੀਲਦਾਰ ਕਲਾਨੌਰ ਆਪਾਂ ਇਹ ਦਰਖਾਸਤ ਸਬਮਿਟ ਕਰਵਾਤੀ ਹੈ ਕਿ ਜਿਹੜੀ ਬਣਦੀ ਕਾਰਵਾਈ ਆ ਉਹ ਟਰਸਟ ਤੇ ਕੀਤੀ ਜਾਵੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਟਰਸਟ ਇਮੀਡੀਏਟ ਸਸਪੈਂਡ ਹੋਣਾ ਚਾਹੀਦਾ ਜੀ, ਕਿਉਂਕਿ ਟਰਸਟ ਦਾ ਕੰਮ ਸਿਰਫ ਪੈਸੇ ਗਿਣਨਾ ਨਹੀਂ ਹੈ। ਟਰਸਟ ਦਾ ਕੰਮ ਉੱਥੋਂ ਦੀ ਵਿਵਸਥਾ ਦੇਖਣਾ, ਉੱਥੋਂ ਦੀ ਸਿਕਿਉਰਿਟੀ ਦੇਖਣਾ। ਕੀ ਕੋਈ ਵੀ ਜਾਨਵਰ ਗਰਭ ਗ੍ਰਹਿ 'ਚ ਵੜ ਜਾਏਗਾ, ਇਹਨਾਂ ਦਾ ਸਿਕਿਉਰਿਟੀ ਵਾਲਾ ਕੋਈ ਉੱਥੇ ਰੋਕਣ ਵਾਸਤੇ ਨਹੀਂ ਹੈ? ਕੋਈ ਵੀ ਅੰਦਰ ਜਾ ਕੇ ਕੁਝ ਕਰੇਗਾ, ਕੋਈ ਵੀ ਉੱਥੇ ਜਾ ਕੇ ਅੰਦਰ ਜਾ ਕੇ ਕੋਈ ਅ, ਸਾਵਣ ਦਾ ਮਹੀਨਾ ਚੱਲ ਰਿਹਾ, ਇੰਨਾ ਰਸ਼ ਰਹਿੰਦਾ ਸਾਰਾ ਦਿਨ, ਲੋਕਾਂ ਦੀ ਆਸਥਾ ਭੋਲੇਨਾਥ ਦੇ ਮੰਦਿਰ ਨਾਲ ਜੁੜੀ ਹੋਈ ਆ ਔਰ ਸਾਵਣ ਦੇ ਮਹੀਨੇ ਵਿੱਚ ਐਸੀ ਹਰਕਤ ਹੋ ਜਾਂਦੀ ਹੈ ਤੇ ਅੱਗੇ ਪਿੱਛੇ ਕੀ ਹਾਲ ਹੋਏਗਾ ਮੰਦਿਰ ਦਾ? ਕੀ ਉੱਥੇ ਸਿਰਫ ਇਹਨਾਂ ਨੂੰ ਅ, ਵਿਵਸਥਾ ਦੇ ਸਿਰਫ ਇੱਕ ਟੈਗ ਲੈਣ ਵਾਸਤੇ ਹੀ ਇਹ ਟਰਸਟੀ ਬਣੇ ਹੋਏ ਨੇ? ਕੀ ਇਹਨਾਂ ਨੇ ਅ, ਉੱਥੋਂ ਦੀ ਸੇਵਾ ਭਾਵ ਜਾਂ ਅਗਰ ਇਹਨਾਂ ਕੋਲ ਉੱਥੇ ਟਾਈਮ ਸਪੈਂਡ ਕਰਨ ਦੇ ਲਈ ਸਮੇਂ ਨਹੀਂ ਹੈਗਾ, ਨੌ ਤੇ ਨੌ ਮੈਂਬਰਸ ਤੋਂ ਨੌ ਮੈਂਬਰ ਦੇ ਟਰਸਟ ਦੇ ਵਿੱਚ ਕਿਸੇ ਕੋਲ ਸਮਾਂ ਨਹੀਂ ਹੈਗਾ, ਤੇ ਕਿਉਂ ਟਰਸਟ ਦੇ ਅਹੁਦੇ ਰੱਖੇ ਹੋਏ ਨੇ ਇਹਨਾਂ ਨੇ? ਇਹਨਾਂ ਨੇ ਕਿਉਂ ਅਹੁਦੇ ਰੱਖੇ ਹੋਏ ਨੇ? ਇਹ ਟਰਸਟ ਦੇ ਵਿੱਚ ਅ, ਰਹਿਣ ਸਿਰਫ ਇੱਕ ਟੈਗ ਲੈਣ ਵਾਸਤੇ ਕਿ ਟਰਸਟੀ ਹੈਗੇ ਆ? ਇਹ ਗਲਤ ਚੀਜ਼ ਹੈ। ਇਹ ਬੇਅਦਬੀ ਜਿਹੜੀ ਹੋਈ ਹੈ, ਸਾਡੀ ਪ੍ਰਸ਼ਾਸਨ ਤੋਂ ਪੁਰਜੋਰ ਮੰਗ ਹੈ ਕਿ ਸਿੱਧੇ ਤੌਰ ਤੇ ਪਰਚਾ ਜਿਹੜਾ ਇਹ ਟਰਸਟ ਤੇ ਕਰਨਾ ਚਾਹੀਦਾ, ਨਾ ਕਿ ਉਸ ਬੰਦੇ ਤੇ।
ਕਲਾਨੌਰ ਤੋਂ ਮਨਦੀਪ ਕੋਹਲੀ ਦੀ ਰਿਪੋਰਟ।